Sohna Saroop Bnaya Malik ਮੇਰੇ ਨੇ, ਮਾਲਕ ਮੇਰੇ ਨੇ। ਸੋਹਣਾ ਸਰੂਪ ਬਣਾਇਆ ਮਾਲਕ ਮੇਰੇ ਨੇ। ਬਿੰਬ ਨੀਰ ਤੋਂ ਪੈਦਾ ਕਰਕੇ, ਮਾਨਸ ਨਾਮੇ ਦਾ ਹੀ ਧਰ ਕੇ। ਬਿੰਬ ਨੀਰ ਤੋਂ ਪੈਦਾ ਕਰਕੇ, ਮਾਨਸ ਨਾਮੇ ਦਾ ਹੀ ਧਰ ਕੇ। ਦੁਨੀਆ ਵਿੱਚ ਵਸਾਇਆ ਮਾਲਕ ਮੇਰੇ ਨੇ। ਸੋਹਣਾ ਸਰੂਪ ਬਣਾਇਆ ਮਾਲਕ ਮੇਰੇ ਨੇ। ਹੱਥ ਦੀਏ ਕਰ ਨੇਕ ਕਮਾਈ, ਸਾਧ ਸੰਗਤ ਜਿਨ ਸੇਵਾ ਲਾਈ। ਹੱਥ ਦੀਏ ਕਰ ਨੇਕ ਕਮਾਈ, ਸਾਧ ਸੰਗਤ ਜਿਨ ਸੇਵਾ ਲਾਈ। ਜੀਵਨ ਸਫਲ ਬਣਾਇਆ ਮਾਲਕ ਮੇਰੇ ਨੇ। ਸੋਹਣਾ ਸਰੂਪ ਬਣਾਇਆ ਮਾਲਕ ਮੇਰੇ ਨੇ। ਕਾਨ ਦੀਏ ਸੁਣ ਬਚਨ ਇਲਾਹੀ, ਹਿਰਦੇ ਕਮਲ ਦੀਆ ਬਿਠਲਾਹੀ। ਕਾਨ ਦੀਏ ਸੁਣ ਬਚਨ ਇਲਾਹੀ, ਹਿਰਦੇ ਕਮਲ ਦੀਆ ਬਿਠਲਾਈ। ਮਿਲ ਗੁਰ ਦਰਸ਼ਨ ਪਾਇਆ ਮਾਲਕ ਮੇਰੇ ਨੇ। ਸੋਹਣਾ ਸਰੂਪ ਬਣਾਇਆ ਮਾਲਕ ਮੇਰੇ ਨੇ। ਜੀਭਾ ਬਚਨ ਕਰਨੇ ਕੋ ਦੀਨੀ, ਨੌ ਦਰਵਾਜੇ ਦੇਹ ਪਰਬੀਨੀ। ਜੀਭਾ ਬਚਨ ਕਰਨੇ ਕੋ ਦੀਨੀ, ਨੌ ਦਰਵਾਜੇ ਦੇਹ ਪਰਬੀਨੀ। ਚਿਤ ਵਿੱਚ ਰਾਜ ਬਹਾਇਆ ਮਾਲਕ ਮੇਰੇ ਨੇ। ਸੋਹਣਾ ਸਰੂਪ ਬਣਾਇਆ ਮਾਲਕ ਮੇਰੇ ਨੇ। ਤਿੰਨ ਸਰੂਪੇ ਦੇ ਵਿੱਚ ਥਾਪੇ, ਤਿੰਨਾਂ ਵਿੱਚ ਵਿਆਪਕ ਆਪੇ। ਤਿੰਨ ਸਰੂਪੇ ਦੇ ਵਿੱਚ ਥਾਪੇ, ਤਿੰਨਾਂ ਵਿੱਚ ਵਿਆਪਕ ਆਪੇ। ਵਿੱਚ ਆਪੇ ਡੇਰਾ ਲਾਇਆ ਮਾਲਕ ਮੇਰੇ ਨੇ।
Sohna Saroop Bnaya Malik ਮੇਰੇ ਨੇ। ਅਕਲ ਦਿਮਾਗੇ ਦੇ ਵਿੱਚ ਪਾ ਕੇ, ਨੈਣਾਂ ਦੀ ਵਿੱਚ ਜੋਤ ਜਗਾ ਕੇ। ਅਕਲ ਦਿਮਾਗੇ ਦੇ ਵਿੱਚ ਪਾ ਕੇ, ਨੈਣਾਂ ਦੀ ਵਿੱਚ ਜੋਤ ਜਗਾ ਕੇ, ਇਹ ਮੰਡਲ ਦਿਖਲਾਇਆ ਮਾਲਕ ਮੇਰੇ ਨੇ। Sohna Saroop Bnaya Malik ਮੇਰੇ ਨੇ। ਵਿੱਚੇ ਇੰਦਰੇ ਕਰਮ ਗਿਆਨ, ਪੰਜੀ ਵਿੱਚ ਪਰਕਿਰਤੀ ਜਾਨ। ਵਿੱਚੇ ਇੰਦਰੇ ਕਰਮ ਗਿਆਨ, ਪੰਜੀ ਵਿੱਚ ਪਰਕਿਰਤੀ ਜਾਨ। ਰੋਮ ਰੋਮ ਵਿੱਚ ਮਾਇਆ ਮਾਲਕ ਮੇਰੇ ਨੇ। Sohna Saroop Bnaya Malik ਮੇਰੇ ਨੇ। ਮਾਲਕ ਮੇਰੇ ਨੇ, ਮਾਲਕ ਮੇਰੇ ਨੇ।